ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ ਕਿਆਂ ਤੋਂ ਬੱਬਰਾਂ ਦੀਆਂ ਬਹਿਕਾਂ ਤੱਕ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਨੇ ਜਦੋਂ 22 ਮੰਜੀਆਂ ਥਾਪੀਆਂ ਤਾਂ ਤਿੰਨ-ਤਿੰਨ, ਚਾਰ-ਚਾਰ ਪਿੰਡਾਂ ਦਾ ਇੱਕ ਸਾਂਝਾ ਕਿਰਤੀ ਪਰਿਵਾਰ ਨਿਯੁਕਤ ਕੀਤਾ ਜਾਂਦਾ, ਜੋ ਬਾਬੇ ਕੇ ਕਰਕੇ ਜਾਣੇ ਜਾਂਦੇ। ਇਹ ਪਰਿਵਾਰ ਸਾਰੇ ਇਲਾਕੇ ਵਿੱਚੋਂ ਅਤੇ ਨਿੱਜੀ ਕਮਾਈ ਵਿੱਚੋਂ ਦਸਵੰਧ ਦੀ ਰਸਦ ਇਕੱਠੀ ਕਰਦੇ, ਜੋ ਸਾਲ ਬਾਅਦ ਮੰਜੀ ਸਾਹਿਬ ਵਾਲੇ ਗੁਰੂ ਕੇ ਲੈਣ ਆਉਂਦੇ ਅਤੇ ਗੁਰੂ ਸਾਹਿਬਾਨ ਕੋਲ ਲੰਗਰਾਂ ਤੱਕ ਪੁੱਜਦੀ ਕੀਤੀ ਜਾਂਦੀ। ਦਾਸੂਵਾਲ ਇਲਾਕੇ ਦੇ ਗੁਰੂ ਕਾਲ ਤੋਂ ਬਾਬੇ ਕੇ ਕਰਕੇ ਜਾਣੇ ਜਾਂਦੇ ਪਰਿਵਾਰ ਵਿੱਚ ਜਥੇਦਾਰ ਸੁਖਦੇਵ ਸਿੰਘ ਬੱਬਰ ਦਾ ਜਨਮ ਹੋਇਆ। ਗੁਰੂ ਘਰ ਦੀ ਸੇਵਾ ਜਨਮ ਤੋਂ ਗੁੜ੍ਹਤੀ ਵਿੱਚ ਹੀ ਮਿਲੀ। ਚੜ੍ਹਦੀ ਉਮਰੇ 2 ਸਾਲ ਲਗਾਤਾਰ ਹਰ ਐਤਵਾਰ ਪਿੰਡ ਤੋਂ 45 ਕਿਲੋਮੀਟਰ ਦੂਰ ਤਰਨਤਾਰਨ ਸਾਹਿਬ ਜਾਂਦੇ ਅਤੇ ਸਰੋਵਰ ਵਿੱਚੋਂ ਗਾਰ ਕੱਢਣ ਦੀ ਸੇਵਾ ਕਰਦੇ। ਸਤਿਗੁਰਾਂ ਦੀ ਐਸੀ ਰਹਿਮਤ ਹੋਈ ਕਿ ਸਮੁੱਚਾ ਜੀਵਨ ਹੀ ਸੇਵਾ ਰੂਪ ਹੋ ਗਿਆ। ਇਸ ਸੇਵਾ ਉਪਰੰਤ ਜਦ ਅੰਮ੍ਰਿਤ ਦੀ ਦਾਤ ਪ੍ਰਾਪਤ ਹੋਈ ਤਾਂ ਸਤਿਗੁਰਾਂ ਅੱਗੇ ਤਨੋਂ ਮਨੋਂ ਐਸੀ ਭਾਵਨੀ ਨਾਲ ਸੀਸ ਭੇਂਟ ਕੀਤਾ ਜੋ ਸਤਿਗੁਰਾਂ ਨੂੰ ਭਾ ਗਿਆ। ਸਤਿਗੁਰ ਆਗੈ ਸੀਸ ਭੇਂਟ ਦਿਉ ਜੇ ਸਤਿਗੁਰ ਸਾਚੈ ਭਾਵੈ। 1978 ਅੰਮ੍ਰਿਤਸਰ ਦੇ ਵਿਸਾਖੀ ਸਾਕੇ 'ਚ ਨਕਲੀ ਨਿਰੰਕਾਰੀਆਂ ਵੱਲੋਂ ਗੁਰੂ ਸਾਹਿਬ ਦੀ ਕੀਤੀ ਬੇਅਦਬੀ ਅਤੇ ਭਾਈ ਫੌਜਾ ਸਿੰਘ ਜੀ ਸਹਿਤ 13 ਸਿੰਘਾਂ ਦੀ ਸ਼ਹੀਦੀ ਨੇ ਐਸਾ ਝੰਜੋੜਿਆ ਕਿ ਅਬ ਜੂਝਨ ਕੋ ਦਾਉ ਜਾਣ ਰਣ ਤੱਤੇ ਵਿੱਚ ਆਣ ਨਿੱਤਰੇ। ਸਾਥੀ ਸਿੰਘਾਂ ਨਾਲ ਮਿਲ ਕੇ ਨਿਰੰਕਾਰੀਆਂ ਦੇ ਐਸੇ ਆਹੂ ਲਾਹੇ ਕਿ ਦਿੱਲੀ ਤੱਕ ਸਰਕਾਰੀ ਤੰਤਰ ਕੰਬਣ ਲੱਗ ਗਿਆ। ਮੌਜੂਦਾ ਹਥਿਆਰਬੰਦ ਸੰਘਰਸ਼ ਦਾ ਮੁੱਢ ਬੰਨ੍ਹਿਆ ਗਿਆ। ਘਰ-ਘਰ ਬੱਬਰਾਂ ਦੀ ਦਲੇਰੀ ਦੀਆਂ ਗੱਲਾਂ ਹੋਣ ਲੱਗੀਆਂ। ਬੱਬਰ ਖਾਲਸਾ ਜਥੇਬੰਦੀ ਹੋਂਦ ਵਿੱਚ ਆਈ ਤੇ ਭਾਈ ਸੁਖਦੇਵ ਸਿੰਘ ਬੱਬਰ ਪਹਿਲੇ ਜਥੇਦਾਰ ਥਾਪੇ ਗਏ। ਉਹਨਾਂ ਦੇ ਵੱਡੇ ਭਰਾ ਭਾਈ ਮਹਿਲ ਸਿੰਘ ਜੀ ਨੇ ਵੀ ਹਾਈ ਕਮਾਂਡ ਵਿੱਚ ਅਹਿਮ ਸੇਵਾਵਾਂ ਨਿਭਾਈਆਂ। ਤੀਜੇ ਭਰਾਤਾ ਭਾਈ ਰਸਾਲ ਸਿੰਘ ਜਥੇਬੰਦੀ ਦੇ ਐਕਸ਼ਨਾਂ ਲਈ ਕਈ ਭੇਤ ਇਕੱਤਰ ਕਰਕੇ ਲਿਆਉਂਦੇ ਰਹੇ। ਬੱਬਰ ਭਰਾਵਾਂ ਦੀ ਦਲੇਰੀ ਦੀਆਂ ਗੱਲਾਂ ਸੱਥਾਂ ਵਿੱਚ ਹੋਣ ਲੱਗੀਆਂ। ਇਉਂ ਬਾਬੇ ਕੇ ਕਰਕੇ ਜਾਣਿਆ ਜਾਂਦਾ ਪਰਿਵਾਰ ਬੱਬਰਾਂ ਦੀਆਂ ਬਹਿਕਾਂ ਕਰਕੇ ਜਾਣਿਆ ਜਾਣ ਲੱਗਾ। ਇਲਾਕੇ ਵਿੱਚ ਬਾਬੇ ਕੇ ਬੱਬਰ ਵੀ ਆਖੇ ਜਾਣ ਲੱਗੇ। ਜਲਾਵਤਨੀ ਦਾ ਲੰਮਾ ਜੀਵਨ ਬਤੀਤ ਕਰਦਿਆਂ ਭਾਈ ਮਹਿਲ ਸਿੰਘ ਜੀ ਬੱਬਰ ਦਾਸੂਵਾਲ ਦੇ ਮੌਜੂਦਾ ਸਿੱਖ ਸੰਘਰਸ਼ ਤੋਂ ਇਲਾਵਾ ਪਰਿਵਾਰ ਵਿੱਚ ਗੁਰੂ ਕਾਲ ਤੋਂ ਹੀ ਚੱਲੀ ਆ ਰਹੀ ਬਾਬੇ ਕਿਆਂ ਦੀ ਪੁਰਾਤਨ ਪਰੰਪਰਾ ਦੇ ਅਨੁਸਾਰ ਪਾਕਿਸਤਾਨ ਸਥਿਤ ਪੰਥ ਤੋਂ ਵਿਛੜੇ ਇਤਿਹਾਸਕ ਗੁਰਧਾਮਾਂ ਦੀ ਕਾਰ ਸੇਵਾ ਦੀ ਉਸਾਰੀ ਵਿੱਚ ਵੀ ਅਹਿਮ ਯੋਗਦਾਨ ਪਾਉਂਦੇ ਰਹੇ।
ਅਤੇ ਗੁਰੂ ਕੀਆਂ ਖੁਸ਼ੀਆਂ ਹਾਸਲ ਕੀਤੀਆਂ ਤੇ ਗੁਰੂ ਗੁਰੂ ਜਪਦਿਆਂ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜਾ ਬਿਰਾਜੇ। ਸੇਵਕ ਕੀ ਓੜਕ ਨਿਬਹੀ ਪ੍ਰੀਤ, ਜੀਵਤ ਸਾਹਿਬ ਸੇਵਿਓ, ਆਪਣਾ ਚਲਤੇ ਰਾਖਿਓ ਚੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।